ਇੱਕ ਨਾ ਤੁਸੀਂ ਨਾ ਤੋਂ ਇੱਕ ਆਪਸ਼ਨ ਆ ਰਹੀ ਹੈ ਵੀ ਤੁਹਾਡੀ ਜਿਹੜੀ ਮਨਪਸੰਦ ਵੀਡੀਓ ਆ, ਉਹ ਆਪਣੇ ਆਪ ਹੀ ਅੰਗਰੇਜ਼ੀ 'ਚ ਹੋ ਰਹੀ ਆ। ਉਹਦਾ ਕਾਰਨ ਕੀ ਆ, ਤੁਹਾਨੂੰ ਮੈਂ ਦੱਸਦਾ। ਤੁਸੀਂ YouTube ਖੋਲ੍ਹ ਲੈਣਾ। ਕਈ ਵਾਰ ਇੱਥੇ ਵੀ ਲਿਖ ਕੇ ਆਉਂਦਾ ਆਟੋ ਡਬਿੰਗ ਜਾਂ ਕੁਛ ਹੋਰ, ਇੱਥੇ ਜਿੱਥੇ ਪੰਜਾਬ ਨਿਊਜ਼ ਲਿਖਿਆ ਹੋਇਆ। ਇਹਦੇ ਵਾਸਤੇ ਕਰਨਾ ਕੀ ਹੈ, ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਚਲਾ ਕੇ।
I am on an emergency. There is no officer here. Yes, I met him. There, I met him at home.
ਆਹ ਦੇਖੋ, ਅੰਗਰੇਜ਼ੀ ਬੋਲ ਰਿਹਾ ਨਾ।
Sir, open his
ਇਹਨੂੰ ਕੁਛ ਨਹੀਂ ਕਰਨਾ ਤੁਸੀਂ, ਇਹਨੂੰ ਇੱਥੇ ਸਟਾਪ ਕਰ ਦਿਓ। ਕੋਈ ਤੁਹਾਡਾ YouTube ਨਹੀਂ ਅੰਗਰੇਜ਼ੀ 'ਚ ਹੋਇਆ, ਕੁਛ ਨਹੀਂ ਹੋਇਆ। ਇਹਦੇ ਵਾਸਤੇ ਖੁੰਝੇ 'ਚ ਚਲੇ ਜਾਓ, ਇੱਥੇ ਸੈਟਿੰਗ ਆ। ਸੈਟਿੰਗ 'ਚ ਜਾ ਕੇ ਦੇਖੋ, ਕੁਆਲਿਟੀ ਆਉਂਦੀ ਆ ਪਹਿਲਾਂ ਤੁਹਾਡੀ ਵੀ ਕਿੰਨੀ ਕੁਆਲਿਟੀ ਦੀ ਵੀਡੀਓ ਦੇਖ ਰਹੇ ਹੋ, ਫਿਰ ਪਲੇ ਸਪੀਡ ਵੀ ਤੇਜ਼ ਕਰਨੀ ਆ, ਘੱਟ ਕਰਨੀ ਆ। ਅਤੇ ਇੱਥੇ ਤੀਏ ਨੰਬਰ 'ਤੇ ਆਉਂਦਾ ਆਟੋ ਟਰੈਕ, ਜਿਹੜਾ ਮੇਨ ਆਪਣੇ ਵਾਸਤੇ। ਤੁਸੀਂ ਇਹਨੂੰ ਇੱਥੋਂ ਓਕੇ ਕਰੋ। ਆਹ ਦੇਖੋ, ਓਰੀਜਨਲ ਪੰਜਾਬੀ 'ਤੇ ਸਿਲੈਕਟ ਕਰ ਦਿਓ, ਚਾਹੇ ਹਿੰਦੀ ਕਰ ਦਿਓ, ਚਾਹੇ ਪੰਜਾਬੀ ਕਰ ਦਿਓ। ਹੁਣ ਜਦੋਂ ਤੁਸੀਂ ਇਹਨੂੰ ਚਲਾਉਂਗੇ,
ਬੋਲੋ ਜੀ, ਕਿੰਨਾ ਪੰਜਾਬ ਦਾ ਬੁਰਾ ਹਾਲ ਹੈ ਸੀਗਾ। ਜਿਹੜੇ ਮੌਕੇ ਦੇ ਅਫਸਰ ਨੇ, ਉਹ ਤਾਰ ਕਰਨੇ ਇਸ ਵੇਲੇ? ਨਹੀਂ ਸਰ, ਇੱਥੇ ਨਹੀਂ ਕੋਈ ਨਹੀਂ, ਤਾਰ ਕੋਈ ਨਹੀਂ। ਰਾਤ ਨੂੰ ਐਮਰਜੈਂਸੀ ਕਿਸੇ ਦੀ ਡਿਊਟੀ ਨਹੀਂ ਹੈਗੀ ਗੀ? ਰਾਤ ਨੂੰ ਐਮਰਜੈਂਸੀ ਸ਼ਿਫਟ ਨਹੀਂ ਲਾਈ ਗਈ ਗੀ? ਫਲੱਡ ਆਏ ਹੋਏ ਨੇ ਪੰਜਾਬ ਦੇ ਵਿੱਚ।
ਲਓ, ਆਵਾਜ਼ ਬਦਲ ਗਈ ਨਾ। ਲੋਕ ਉੱਦਾਂ ਹੀ ਜਿਹੜੀ ਵੀਡੀਓ ਦੇਖਣ ਵਾਲੀ ਹੁੰਦੀ ਆ, ਉਹਨੂੰ ਜਦੇ ਛੱਡ ਦਿੰਦੇ ਆ, ਕਹਿ ਦਿੰਦੇ ਆ ਲਓ ਜੀ, ਸਾਡੀ ਤਾਂ ਵੀਡੀਓ ਚੇਂਜ ਹੋ ਗਈ, ਆਵਾਜ਼ ਚੇਂਜ ਹੋ ਗਈ। ਉਹ ਕੋਈ ਭਰਾਵੋ ਆਵਾਜ਼ ਨਹੀਂ ਚੇਂਜ ਹੋਈ, ਕੁਛ ਨਹੀਂ ਹੋਇਆ, ਤੁਹਾਡਾ ਸਭ ਕੁਛ ਸਹੀ ਆ। ਤੁਸੀਂ ਉੱਦਾਂ ਹੀ ਨਾ ਘਬਰਾਇਆ ਕਰੋ, ਹੈ ਨਾ।
तो वेट किस चीज़ का कर रहे हैं?
ਉੱਦਾਂ ਹੀ ਡਰ ਜਾਂਦੇ ਵੀ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ। ਇੱਦਾਂ ਚੇਂਜ ਹੋ ਜਾਂਦੀ ਹੈ ਇਹ, ਚੇਂਜ ਕਰ ਸਕਦੇ ਹੋ ਤੁਸੀਂ, ਉਹ ਮਰਜ਼ੀ ਤੁਹਾਡੀ ਆ, ਜਿੱਦਾਂ ਮਰਜ਼ੀ ਕਰੀ ਜਾਓ। ਇੱਕ ਤੁਹਾਨੂੰ ਹੋਰ ਸਭ ਤੋਂ ਬੜੀ ਨਿਊਜ਼ ਦਿੰਦਾ, ਆ ਜਾਓ ਦੇਖੋ ਫਿਰ ਕੀ ਨਿਊਜ਼ ਆ। ਇੱਕ ਹੋਰ ਨਿਊਜ਼ ਦਿੰਦਾ ਤੁਹਾਨੂੰ, ਦੇਖੋ ਇੱਕ ਨਵਾਂ ਐਪ ਆ ਰਿਹਾ ਜਿਹਦੀ ਬੇਸਬਰੀ ਨਾਲ ਲੋਕਾਂ ਨੂੰ ਇੰਤਜ਼ਾਰ ਤੇ ਇੰਡੀਆ 'ਚ। ਥੱਲੇ ਦੇਖੋ ਸਭ ਤੋਂ ਲਾਸਟ 'ਚ ਟਿਕਟੋਕ। ਇਹ ਮੈਂ ਲਾਈਟ ਵਾਲਾ ਭਰਿਆ, ਵੈਸੇ ਮੈਂ ਟਿਕਟੋਕ ਵੀ ਭਰ ਲਿਆ ਤਾਂ ਇਹ ਆਪਣੇ ਇੰਡੀਆ 'ਚ ਇਸ ਟਾਈਮ ਖੁੱਲ੍ਹ ਨਹੀਂ ਰਿਹਾ। ਕਾਰਨ ਕੀ ਹੈ? ਇੰਡੀਆ ਗੌਰਮੈਂਟ ਵੱਲੋਂ ਡਾਟਾ ਬਰੀਜ਼ ਕਰਨ ਕਰਕੇ ਇਹਨਾਂ ਨੂੰ ਬੰਦ ਕਰਤਾ ਸੀ ਉਦੋਂ ਪੰਜ ਸਾਲ ਪਹਿਲਾਂ। ਹੁਣ ਇਹ ਚੱਲੂਗਾ ਬਹੁਤ ਜਲਦੀ, ਪਰ ਜੇ ਤੁਸੀਂ ਹੁਣ ਚਲਾਉਣਾ ਛੇਤੀ ਤਾਂ ਤੁਹਾਨੂੰ ਜਿਹੜਾ ਅਕਾਊਂਟ ਆ ਉਹ ਕਿਸੇ ਅਦਰ ਕੰਟਰੀ ਦਾ ਭਰਨਾ ਪਊਗਾ। ਜਦੋਂ ਤੁਸੀਂ ਉਹ ਭਰ ਦੋਗੇ, ਉੱਥੋਂ ਓ ਟੀ ਪੀ ਆਪਦਾ ਚੇਂਜ ਕਰ ਦੋਗੇ, ਤਾਂ ਤੁਹਾਡੇ ਇਹ ਟਿਕਟੋਕ ਆ ਜਿਹੜੀ ਉਹ ਦੁਬਾਰਾ ਲਿਸਟ 'ਚ ਆ ਜਾਊਗੀ, ਤੁਸੀਂ ਦੇਖ ਸਕਦੇ ਹੋ।
ਚਾਈਨਾ ਦੀ ਛੱਡ ਕੇ ਆਪਾਂ ਆਪਣੀ ਗੱਲ ਕਰਦੇ ਹਾਂ ਹੁਣ। ਉਹ ਸਾਹ ਵੜ ਗਿਆ ਵਿੱਚ। ਅਤੇ ਹੁਣ ਆਪਾਂ ਕਰਦੇ ਹਾਂ ਆਪਣੀ ਗੱਲ ਵੀ ਜਿਹੜਾ ਮੌਸਮ ਸਾਫ਼ ਹੋਣਾ, ਮੱਕੀ ਆਪਣੀ ਕਿਤੇ ਕਿਤੇ ਨਿਕਲ ਰਹੀ ਆ, ਬਾਕੀ ਦੇਖੋ ਕੀ ਬਣਦਾ। ਪਰ ਜਿਹੜੀਆਂ ਤੁਹਾਨੂੰ ਦੋ ਜਾਣਕਾਰੀਆਂ ਦੇਤੀਆਂ ਹਨਾ, ਵੀ ਇੱਕ ਤਾਂ YouTube ਦੀ ਉੱਦਾਂ ਹੀ ਨਾ ਬੰਦ ਕਰਕੇ ਬਹਿ ਜਿਆ ਕਰੋ, ਆਵਾਜ਼ ਚੇਂਜ ਕਰ ਲਿਆ ਕਰੋ, ਮਾੜਾ ਮੋਟਾ ਦੇਖ ਲਿਆ ਕਰੋ। ਅਤੇ ਦੂਜੇ ਨੰਬਰ 'ਤੇ ਟਿਕਟੋਕ ਚੱਲੂਗੀ, ਕਿਉਂਕਿ ਪਹਿਲਾਂ ਨਾ ਗੂਗਲ 'ਤੇ ਵੀ ਆਉਂਦਾ ਨਹੀਂ ਸੀ, ਪਲੇ ਸਟੋਰ 'ਚ ਤਾਂ ਹਲੇ ਆਉਂਦਾ ਨਹੀਂ, ਆਉਣ ਲੱਗ ਜਾਣਾ, ਮੋਦੀ ਗਿਆ ਹੋਇਆ ਉੱਥੇ। ਅਤੇ ਹੌਲੀ ਹੌਲੀ ਮੰਨ ਲਓ ਵੀ ਚੱਲ ਪੈਣਾ, ਥੋੜ੍ਹੇ ਦਿਨਾਂ ਦਾ ਹੀ ਇੰਤਜ਼ਾਰ ਆ, ਸਭ ਕੁਛ ਸੈੱਟ ਕਰਕੇ ਆਊਗਾ। ਫਿਰ ਜਿਵੇਂ ਅੱਗੇ ਚੱਲਦਾ ਸੀ ਟਿਕਟੋਕ ਉੱਦਾਂ ਚਲਾਓ। ਲਓ ਨਜ਼ਾਰੇ, ਬੱਦਲ ਦੇਖੋ ਉੱਪਰ, ਦੁਬਾਰਾ ਫੇਰ ਤਿਆਰੀ 'ਚ ਆ ਕੰਮ। ਪਰ ਹਲੇ ਦੀ ਘੜੀ ਮੌਸਮ ਸਾਫ਼ ਆ, ਮੀਂਹ ਨਹੀਂ ਪੈ ਰਿਹਾ। ਦੁਪਹਿਰੇ ਲੱਗ ਗਿਆ ਤਾਂ ਹੁਣ ਹਟ ਗਿਆ। ਠੰਡ ਹੋਈ ਪਈ ਆ, ਸਿਆਲ ਬਣਾਤਾ ਰੱਬ ਨੇ।